ਹੈਲੋ ਫਰੈਂਡਸ ਅੱਜ ਕਹਾਣੀਕਾਰ ਅਨੀਮਨ ਸਿੰਘ ਦੀ ਕਹਾਣੀ ਚੀਜ਼ ਸੁਣਾਗੀ ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ ਸਾਰਾ ਪਰਿਵਾਰ ਆਲੇ-ਦੁਆਲੇ ਦੇ ਏਰੀਆ ਨੂੰ ਘੁੰਮ ਫਿਰ ਕੇ ਦੇਖਣ ਤੁਰ ਗਿਆ ਮੈਂ ਨਹੀਂ ਗਈ ਉਹਨਾਂ ਨਾਲ ਮੈਂ ਤਾਂ ਬਾਹਰ ਹੀ ਮੈਦ ਤੇ ਬੈਠ ਗਈ ਆ ਉਹਨਾਂ ਨੂੰ ਤਾਂ ਇੰਜ ਹੋਣਾ ਕਿ ਮੈਨੂੰ ਤੁਰੰਤ ਦਿੱਕਤ ਆਉਂਦੀ ਹੋਣੀ ਐ ਪਰ ਮੇਰੇ ਮਨ 'ਚ ਵਕਰੀ ਤਰ੍ਹਾਂ ਦਾ ਸਕੂਨ ਐ ਮੇਰੀ ਪੋਤਨੋਂ ਨੇ ਤਾਂ ਕਿਹਾ ਵੀ ਸੀ ਬੇਬੇ ਜੀ ਤੁਹਾਨੂੰ ਇਕੱਲਿਆਂ ਛੱਡ ਕੇ ਕਿਵੇਂ ਤੁਰ ਜਾਈਏ ਸਾਨੂੰ ਚਿੰਤਾ ਰਹਿਣੀ ਹੈ ਤੁਹਾਡੀ ਮੈਂ ਕਹਿ ਦਿੱਤਾ ਸੀ ਕੀਤੀ ਏ ਇੱਥੇ ਆ ਕੇ ਤਾਂ ਮੇਰੇ ਸਾਹ ਵੀ ਮੁੱਕ ਜਾਂ ਤਾਂ ਕੋਈ ਸੰਸਾ ਨਹੀਂ ਲੰਗੀ ਉਮਰ ਦੀ ਇਹੋ ਤਾਂ ਇੱਛਾ ਸੀ ਮੇਰੇ ਮਨ ਚ ਜਦੋਂ ਦੀ ਦਰ ਖੁੱਲਣ ਦੀ ਖੁਸ਼ਖਬਰੀ ਸੁਣੀ ਸੀ ਮੇਰੇ ਮਨ ਚ ਉਦੋਂ ਤੋਂ ਅਚਵੀ ਜਈ ਉੱਠਣ ਲੱਗ ਪਈ ਸੀ ਮੈਂ ਮੇਰੇ ਪੋਤੇ ਜੀਤ ਨੂੰ ਆਖ ਦਿੱਤਾ ਸੀ ਕਿ ਸਾਰੇ ਟੱਬਰ ਨੂੰ ਨਾਲ ਜਾ ਕੇ ਨਨਕਾਣਾ ਸਾਹਿਬ ਮੱਥਾ ਟਿਕਾ ਕੇ ਲਿਆ ਮੇਰਾ ਬੜਾ ਮਨ ਕਰਦਾ ਹੈ ਕਿ ਮਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਉੱਥੇ ਜਾ ਮੱਥਾ ਟੇਕ ਆਵਾਂ ਉਸ ਪળે ਪੁਰਸ਼ ਦੀ ਰੂਹ ਨੂੰ ਵੀ ਸ਼ਾਂਤੀ ਮਿਲ ਜਾਣੀ ਸੀ ਮੇਰੇ ਆਉਣ ਨਾਲ ਜੀਤ ਫੋਨ ਤੇ ਕਹਿੰਦਾ ਕੋਈ ਨਹੀਂ ਬੇਬੇ ਜੀ ਰਤਾ ਠਹਿਰ ਜਾਓ ਥੋੜੀ ਭੀੜ ਘਟ ਜਾਂਦਿਓ ਮਹੀਨੇ ਕੁ ਬਾਅਦ ਚਲੇ ਚੱਲਾਂਗੇ ਜੀਤ ਦੇ ਉੱਤਰ ਨੇ ਮੈਨੂੰ ਸਕੂਨ ਦਿੱਤਾ ਸੀ ਕਾਲਜੇ 'ਚ ਠੰਡ ਪਈ ਸੀ ਮਹਿਸੂਸ ਹੋਇਆ ਸੀ ਕਿ ਮੇਰਾ ਵਰਿਆਂ ਤੋਂ ਕਦੇ-ਕਦੇ ਅਚਾਨਕ ਚੜ ਜਾਂਦਾ ਤਾਪ ਜਿਵੇਂ ਲੱਥਨ ਲੱਗ ਪਿਆ ਹੋਵੇ ਭਾਵੇਂ ਹੁਣ ਪੋਤੇ-ਪੜਪੋਤੇਆਂ ਵਾਲੀ ਹੋ ਗਈਆਂ ਪਰ ਫਿਰ ਵੀ ਜਿਵੇਂ ਜ਼ਿੰਦਗੀ ਕਿਸੇ ਸਰਾਲ ਵਾਂਗ ਰੀਂਗਦੀ ਹੋਈ ਬੀਤੀ ਏ ਮੇਰੀ ਦੋਵੇਂ ਪੁੱਤਰਾਂ ਤੇ ਮੰਗਲ ਦੇ ਚਿਹਰੇ ਮੇਰੀਆਂ ਅੱਖਾਂ ਸਾਹਮਣੇ ਆ ਗਏ ਨੇ ਕਿਵੇਂ ਚੰਦਰੇ ਇੱਕ-ਇੱਕ ਕਰਕੇ ਮੈਨੂੰ ਇਕੱਲਿਆਂ ਛੱਡ ਤੁਰ ਗਏ ਜੇ ਜੀਤ ਤੇ ਕਿੰਦਰ ਨਾ ਹੁੰਦੇ ਤਾਂ ਮੈਂ ਵੀ ਤੁਰ ਜਾਣਾ ਸੀ ਸ਼ਾਇਦ ਪਹਿਲਾਂ ਦਲੀਪ ਦੀ ਐਕਸੀਡੈਂਟ 'ਚ ਮੌਤ ਹੋ ਗਈ। ਉਹਦੀ ਘਰਵਾਲੀ ਜੀਤ ਨੂੰ ਛੱਡ ਕੇ ਪੇਕੇ ਤੁਰ ਗਈ। ਫਿਰ ਛੋਟੇ ਪੁੱਤਰ ਸੋਨ ਤੇ ਨੂਨ ਦੀ ਵੀ ਐਕਸੀਡੈਂਟ 'ਚ ਮੌਤ ਹੋਈ ਸੀ। ਪਹਿਲਾ ਪਤੀ ਤੇ ਫਿਰ ਦੋਵੇਂ ਪੁੱਤਰਾਂ ਦੀ ਮੌਤ ਨਾਲ ਹਿਲਤਾਂ ਵੜੀ ਗਈ ਸਾਂ। ਆਪਣੇ ਪੋਤੇ ਜੀਤ ਤੇ ਕਿੰਦਰ ਨੂੰ ਦੇਖ ਜ਼ਿੰਦਗੀ ਜਿਉਉਂਦੀ ਆਈ। ਇਹ ਵੀ ਤਾਂ ਉਹਨਾਂ ਦੀ ਹੀ ਅੰਸ਼ ਸੀ ਜਿਸਮ 'ਚ ਜੇਹੀ ਤਾਕਤ ਪੈਦਾ ਕਰ ਲਈ ਕਿ ਐਨੇ ਦੁੱਖ ਝੱਲ ਕੇ ਵੀ ਨਾ ਡੋਲੀ। ਕੋਈ ਗਿਰਾ ਨਹੀਂ ਰਿਆ ਰੱਬ ਨਾਲ। ਜਦੋਂ ਗਿਲਾ ਕਰਨਾ ਚਾਹੀਦਾ ਸੀ ਉਦੋਂ ਨਾ ਕੀਤਾ ਅੰਦਰੇ-ਅੰਦਰ ਪੀ ਗਈ ਸਾਰਾ ਜ਼ਹਿਰ ਬਾਲ ਉਮਰ ਤੋਂ ਹੀ ਜ਼ਹਿਰ ਪਿੰਦੀ ਆਈ ਸਮੇ ਕਿੰਨੇ ਸਾਰੇ ਦੁੱਖ ਇਕੱਠੇ ਮੇਰੀ ਝੋਲੀ 'ਚ ਪੈ ਗਏ ਸਨ ਤੇ ਜਿਵੇਂ ਮੈਂ ਇੰਨਾ ਦੁੱਖਾਂ ਦੀ ਆਦੀ ਹੀ ਹੋ ਗਈ ਹਾਂ ਮੇਰਾ ਮਨ ਵੀ ਜਿਵੇਂ ਪੱਥਰ ਬਣਦਾ ਗਿਆ ਸੀ ਪਰ ਰੱਬ ਨੇ ਜੀਤ ਤੇ ਉਹਦੀ ਘਰਵਾਲੀ ਦੇ ਰੂਪ 'ਚ ਮੈਨੂੰ ਢੇਰ ਸਾਰਾ ਪਿਆਰ ਪ੍ਰਸ਼ਾਦ ਰੂਪ 'ਚ ਬਖਸ਼ ਦਿੱਤਾ ਮੈਨੂੰ ਇੱਥੇ ਲਿਆ ਕੇ ਐਨਾ ਮੇਰੀ ਬਾਕੀ ਬਚੀ ਇੱਛਾ ਵੀ ਪੂਰੀ ਕਰ ਦਿੱਤੀ ਉਨਵੇਂ ਚੈਨਲ ਮਰ ਸਕਾਂਗੀ ਲੱਗਦਾ ਜਿਵੇਂ ਉਹਦੀ ਰੂਹ ਨੂੰ ਮੇਰੇ ਆਉਣ ਨਾਲ ਸ਼ਾਂਤੀ ਮਿਲ ਗਈ ਹੋਈ ਉਸ ਸ਼ਖਸ ਦਾ ਖੂਨ ਲਤਪਤ ਜਿਸਮ ਮੇਰੀ ਅੱਖਾਂ ਮੂਰੇ ਆ ਗਿਆ ਨਾ ਚਾਹੁੰਦਿਆਂ ਵੀ ਅੱਖਾਂ ਦੇ ਕੋਇਆਂ ਚ ਅਤਰੂ ਟਪ ਕੇ ਬਾਹਰ ਵਹਿਣ ਲੱਗੀਆਂ ਮਾਂ ਜੀ ਲੋਪਰਸ਼ਾਦ ਕਿਸੇ ਦੇ ਬੋਲਾਂ ਨੇ ਮੇਰੀ ਸੁਰਤ ਤੋੜ ਦਿੱਤੀ ਐ ਮੈਂ ਐਨਕਲਾ ਥਰੂ ਪਹੁੰਚ ਕੇ ਉਥਾਂ ਨਜ਼ਰਾਂ ਕਰ ਦੇਖਿਆ ਇੱਕ ਸਰਦਾਰ ਮੇਰੇ ਵੱਲ ਪ੍ਰਸ਼ਾਦ ਵਾਲਾ ਹੱਥ ਵਧਾਈ ਖੜਾ ਸੀ ਮੈਂ ਬਿਨਾ ਕੁਝ ਬੋਲੇ ਉਹਦੇ ਕੋਲੋਂ ਕੜਾ ਪ੍ਰਸ਼ਾਦ ਲੈ ਲਿਆ। ਉਹ ਮੁਸਕਰਾ ਕੇ ਅੱਗੇ ਚਲਾ ਗਿਆ। ਉਸ ਦੀ ਨੀਲੀ ਪੋਚਵੀ ਪੱਗ ਬੰਨੀ ਦੇਖ ਮੇਰੀ ਅੱਖਾਂ ਮੂਰੇ达ਰ ਜੀ ਦਾ ਚਿਹਰਾ ਆ ਮੰਡਰਉਣ ਲੱਗਾ। ਮੇਰੇ 达ਰ ਜੀ ਸਰਦਾਰ ਸਵਰਨ ਸਿੰਘ ਵੀ ਜਿਆਦਾ ਨੀਲੀ ਪਾਗੀ ਬੰਦੇ ਸਨ। ਕਟੜ ਕਾਲੀ ਸਨ। ਸੁਭਾਅ ਪੂਰਾ ਰੌਣਕੀ ਸੀ। ਸਾਰੇ ਟੱਬਰ ਨੂੰ ਹਮੇਸ਼ਾ ਕੁਝ ਰੱਖਦੇ ਸਨ 达ਰ ਜੀ। ਹੱਸਣ ਖੇਡਣ ਵਾਲਾ ਟੱਬਰ ਸੀ ਸਾਡਾ। ਗੁਆਂਢ ਵੀ ਵਧੀਆ। ਸਭ ਕੋਈ ਆਪਣਾ ਆਪਣਾ ਸੀ। ਮੇਰੀਆਂ ਭੈਣਾਂ ਰੱਜੋ ਸੁੱਖੋ ਬੱਬੂ ਮੰਗੀ ਵੀਰ ਤੇ ਹੂਆ ਜਸੋ ਜੀਤੋ ਸਾਰੇ ਰਲ ਮਿਲ ਹਾਸੇ ਠੱਡੇ ਕਰਦੇ ਸਾਂ ਦੀਪਾ ਚਾਚੀ ਨਾਲ ਤਰਿੰਜਨ ਚ ਬੈਠ ਚਰਕਾ ਕੱਤਦੀਆਂ ਜਾਂ ਫਿਰ ਫੁੱਲ ਬੂਟੀਆਂ ਚਾਦਰਾਂ ਤੇ ਕੱਢਣੀਆਂ ਸਾਡੇ ਘਰ ਦਰੀਆਂ ਬੁਣਨੇ ਵੇਲੇ ਚਾਚੀ ਨਾਲ ਚੋਲ ਕਰਨੇ ਅੱਜ ਵੀ ਸਾਰਾ ਕੁਝ ਚੇਤੇ ਆਵਸਿਆ ਫਿਰ ਅਜਿਹੀ ਤੱਤੀਵਾ ਚੱਲੀ ਕਿ ਸਾਰਾ ਕੁਝ ਪਲਾਂ ਚੋਪਰਾ ਜਾਪਣ ਲੱਗ ਪਿਆ ਸੀ ਕੌਣ ਆਪਣਾ ਤੇ ਕੌਣ ਫਰਾਇਆ ਹੈ ਸਮਝੋਂ ਨੋ ਹਟ ਗਿਆ ਫਿਰ ਇਹ ਵਾ ਇੱਕਦਮ ਜਿਵੇਂ ਸਾਰਾ ਪਿਆਰ ਆਪਣੇ ਨਾਲ ਉਡਾ ਕੇ ਲੈ ਗਈ ਤੇ ਇਹਦੇ ਪਿੱਛੇ ਜੋ ਕੁਝ ਬਚਿਆ ਸੀ ਉਹਨੂੰ ਯਾਦ ਕਰਨ ਨੂੰ ਵੀ ਚਿਤ ਨਹੀਂ ਕਰਦਾ ਹੇ ਬਾਬਾ ਨਾਨਕ ਮੇਰ ਕਰ ਮੇਰੇ ਸੱਚੇ ਪਾਤਸ਼ਾ ਸਾਰਿਆਂ ਤੇ ਮੇਰ ਕਰ ਜਿਵੇਂ ਇਹ ਰਾਹ ਖੁੱਲੇ ਨੇ ਸਾਰਿਆਂ ਦਿਲਾਂ ਦੇ ਵੀ ਬੰਦ ਦਰ ਉਵੇਂ ਖੁੱਲ ਜਾਣ ਬੀਤਿਆ ਸਭ ਕੁਝ ਜੈ ਚੋਂੰਤੀ ਮੇਰੇ ਮੂੰਹੋਂ ਅਚਾਨਕ ਸ਼ਬਦ ਨਿਕਲ ਗਏ ਕਿੰਨਾ ਚਾਹ ਹੁੰਦਾ ਸੀ ਸਾਨੂੰ 아이 10ਵੀ ਮਸੀਆ ਤੇ ਗੁਰੂਪੁਰਬ ਸਮੇਂ ਨਨਕਾਣੇ ਜਾਂਦਾ ਜੀਆਂ ਨਾਲ ਭਰੇ ਗੱਡੇ ਨੂੰ ਬਲਦ ਆਪੇ ਹੀ ਨਨਕਾਣੇ ਵੱਲ ਤੋਰ ਖਿੱਚਦੇ ਚਲੇ ਜਾਂਦੇ ਉਥੇ ਜਦ ਦਾਰਜੀ ਹੋਰੀ ਅਖੰਡ ਪਾਠ ਦੌਰਾਨ ਤੋਂ ਉਭੱਤੀ ਕਰਦੀ ਬੀਜੀ ਪੰਜ ਬਾਣੀਆਂ ਦਾ ਪਾਠ ਕਰਨ ਬਹਿ ਜਾਂਦੀ ਦੀਪਾ ਚਾਚੀ ਤੇ ਦੋਵੇਂ ਭੂਆ ਹੋਰੀ ਝੂਠੇ ਭਾਂਡੇ ਤੇ ਲੰਗਰ ਆਦੀ ਸੇਵਾ ਕਰਦੀਆਂ ਮੈਂ ਤਾਂ ਸੰਗਤ ਲਈ ਵਿਸ਼ਿਆਂ ਦਰਿਆ ਨੂੰ ਹੀ ਆਪਣੀ ਚੁੰਨੀ ਨਾਲ ਬੀਜੀ ਵਾਂਗ ਸਾਫ਼ ਕਰਦੀ ਰਹਿੰਦੀ ਸਾਂ ਗੁਰਦੁਆਰੇ ਚ ਸੇਵਾ ਕਰਨ ਦਾ ਵੱਖਰਾ ਹੀ ਸਕੂਨ ਮਿਲਦਾ ਸੀ ਸਾਰਾ ਪਰਿਵਾਰ ਖੇਤ ਕਬਾ ਚੁਗਣ ਜਾਂਦੇ ਚਾਚਾ ਰੂਪ ਜੋ ਸਾਡੇ ਖੇਤਾਂ ਦਾ ਸਾਰਾ ਕੰਮਕਾਰ ਸੰਭਾਲਦਾ ਸੀ ਉਹ ਤੇ ਉਹਦੇ ਘਰ ਵਾਲੀ ਦੀਪਾ ਚਾਚੀ ਸਾਡੀ ਹਵੇਲੀ ਦੇ ਕਮਰੇ ਚ ਹੀ ਰਹਿੰਦੇ ਸਨ ਚਾਚੇ ਰੂਪ ਦੇ ਮਾਪਿਓ ਮਰੇ ਹੋਏ ਸਨ ਧਾਰਜੀ ਨੇ ਹੀ ਉਹਨੂੰ ਆਪਣੇ ਕੋਲ ਰੱਖਿਆ ਹੋਇਆ ਸੀ ਅਸੀਂ ਦੁਪਹਿਰ ਦੀ ਰੋਟੀ ਤੇ ਚਾਹ ਇਕੱਠੇ ਪੀਂਦੇ ਦੀਪਾ ਚਾਚੀ ਸਰੋਂ ਦਾ ਸਾਗ ਬਣਾਉਂਦੀ ਤਾਂ ਸਾਰੇ ਉਂਗਲਾ ਚੜ ਚੜ ਮੁਕਾ ਦਿੰਦੀ ਉਹ ਆਤੀ ਭਾਬੀ ਤੰਦੂਰ ਤੇ ਰੋਟੀਆਂ ਲਾਉਂਦੀਆਂ ਤਾਂ ਜਿਵੇਂ ਸਾਰੇ ਖਾਨ ਨੂੰ ਟੁੱਟ ਕੇ ਹੀ ਪੈ ਜਾਂਦੇ। ਪਰ ਇਸ ਤਰ੍ਹਾਂ ਤੇ ਸੋਚਿਆ ਵੀ ਨਹੀਂ ਸੀ ਕਿ ਇੰਜ ਖਿੰਡਪੁੰਡ ਜਾਵੇਗਾ ਸਾਰਾ ਕੁਝ। ਉਹ ਹਸੂ ਹਸੂ ਕਰਕੇ ਬੋਲਣ ਵਾਲੀ ਤੇ ਹਰ ਕੰਮ ਖਿੜੇ ਮੱਥੇ ਕਰਨ ਵਾਲੀ ਦੀਪਾ ਚਾਚੀ ਦੀ ਦੇ ਚੀਥੜੇ ਚੀਥੜੇ ਹੋਈ। ਮੇਰੇ ਕੋਲੋਂ ਦੇਖੀ ਨਹੀਂ ਸੀ ਗਈ ਉਦੋਂ। ਸਾਰੇ ਪਾਸੇ ਵੱਢ ਟੁੱਕ ਸੀ, ਭੱਜ ਦੌੜ ਸੀ। ਕਿੰਨਾ ਵੈਸ਼ਤੀ ਯੁੱਗ ਸੀ। ਜਿੱਥੇ ਨਾ ਕੋਈ ਆਪਣੇ ਦੀ ਸਮਝ ਆਉਂਦੀ ਸੀ ਤੇ ਨਾ ਹੀ ਬੇਗਾਨੇ ਦੀ ਸਮੇ ਦੇ ਨਾਲ ਜਿਵੇਂ ਹਿਰਦਿਆਂ ਤੇ ਉਕਰੇ ਜ਼ਖਮ ਸੁੱਕਨੇ ਪੈ ਗਏ ਓਵੇਂ ਕਈ ਗੱਲਾਂ ਕੱਜੀਆਂ ਵੀ ਚੰਗੀਆਂ ਲੱਗਦੀਆਂ ਨਹੀਂ ਮੈਂ ਬੜਾ ਕੁਝ ਮੰਦੀ ਗੁੱਠੇ ਕੱਜ ਲਿਆ ਸੀ ਭਾਵੇਂ ਕਈ ਰਾਤਾਂ ਜਾਗਦਿਆਂ ਓਸੀਆਂ ਪੌਂਦੀ ਰਹੀ ਫਿਰ ਵੀ ਸਾਰੇ ਕਾਸੇ ਦੀ ਗੰਡ ਮਾਰ ਉਨੂੰ ਸੰਭਾਲਣ ਵੱਲ ਧਿਆਨ ਦਿੱਤਾ ਬੇਬੇ ਜੀ ਥੋੜਾ ਅੱਗੇ ਹੋ ਕੇ ਬੈਰ ਜਾਓ ਮੈਂ ਸਾਫ਼ ਕਰਦੇ ਆ ਮੈਂ ਇਕ ਦਸਾਂ 11 ਸਾਲਾਂ ਦੀ ਸੁਨੱਖੀ ਕੁੜੀ ਨੇ ਮੇਰੇ ਕੋਲ ਹੋ ਕੇ ਕਿਹਾ ਸੀ ਮੈਂ ਤਾਂ ਹੋਰ ਹੀ ਖਿਆਲਾਂ ਚੁੱਲਜੀ ਹੋਈ ਸਾਂ ਉਹਦੇ ਵੱਲ ਮੁਸਕਰਾ ਕੇ ਮੈਂ ਪਰਾਂ ਸਰਕ ਕੇ ਬੈਠ ਗਈ ਉਹ ਆਪਣੀ ਚੁੰਨੀ ਨਾਲ ਮੈਟ ਸਾਫ਼ ਕਰਦੀ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕਰਦੀ ਅੱਗੇ ਵੱਲ ਵਧ ਗਈ ਉਸ ਵੱਲ ਦੇਖਦਿਆਂ ਮੈਨੂੰ ਆਪਣਾ ਬਚਪਨ ਫਿਰ ਯਾਦ ਆ ਗਿਆ ਮੈਂ ਵੀ ਧਾਰਜੀ ਬਿਜ਼ੀ ਹੋਰਾਂ ਨਾਲ ਜਦੋਂ ਗੁਰਦੁਆਰੇ ਜਾਂਦੀ ਸਾਂ ਤਾਂ ਆਪਣੀਆਂ ਭੈਣਾਂ ਨਾਲ ਐਵੇਂ ਹੀ ਸੇਵਾ ਕਰਦੀ ਸਾਂ ਉਦੋਂ ਵੀ ਮੈਂ ਐਨੀ ਕੁ ਉਮਰ ਦੀ ਸਾਂ ਜਦੋਂ ਇਸੇ ਸਥਾਨ ਤੋਂ ਜਵਾਲਾ ਸਿੰਘ ਮੇਰਾ ਤੇ ਮੇਰ ਦਾ ਹੱਥ ਫੜ ਸਾਨੂੰ ਆਪਣੇ ਨਾਲ ਅੰਮ੍ਰਿਤਸਰ ਸ਼ਰਨਾਰਥੀ ਕੈਂਪ 'ਚ ਲੈ ਆਇਆ ਸੀ ਉਹ ਦਾਰਜੀ ਦਾ ਦੋਸਤ ਸੀ ਅਸੀਂ ਕੁਝ ਦਿਨ ਅੰਮ੍ਰਿਤਸਰ ਕੈਂਪ 'ਚ ਰਹੇ ਜਦੋਂ ਦੰਗੇ ਸ਼ਾਂਤ ਹੋਏ ਤਾਂ ਉਹਦੇ ਨਾਲ ਹੀ ਵੀਰੇ ਵਾਲੇ ਆ ਗਏ ਸਾਂ ਫਿਰ ਉਹਨੇ ਮੈਨੂੰ ਦਸਾਂ 11 ਸਾਲ ਦੀ ਨੂੰ ਹੀ ਆਪਣੇ ਵੱਡੇ ਮੁੰਡੇ ਮੰਗਲ ਨਾਲ ਵਿਆਹ ਕੇ ਨੂੰ ਬਣਾ ਲਿਆ ਸੀ ਤੇ ਮੇਰ ਨੂੰ ਉਹਨੇ ਖੇਤੀ ਕਰਨ ਲਾ ਲਿਆ ਸੀ ਦੋਹਾਂ ਤਿੰਨਾਂ ਸਾਲਾਂ ਚ ਮੈਂ ਬਚਪਨੇ ਤੋਂ गुज़र ਕੇ ਇਕਦਮ ਉੱਤੇ ਦੋ ਨਿਆਣਿਆਂ ਦੀ ماں ਬਣ ਗਈ ਸਾਂ ਤੇ ਅੰਦਰ ਪਏ ਜ਼ਖਮ ਜਿਵੇਂ ਸੋਕ ਕੇ ਕਿਤੇ ਦਫਨ ਹੋ ਗਏ ਮੋੜ ਮੈਂ ਐਨਾ ਦੀ ਭਾਫ ਨਹੀਂ ਕੱਢੀ ਪਰ ਵੇਲੇ-ਕਵੇਲੇ ਜਦੋਂ ਵੀ ਕਦੇ ਇਕੱਲੀ ਹੁੰਦੀ ਸਾਂ ਤਾਂ ਮੇਰੀਆਂ ਨਜ਼ਰਾਂ ਅੱਗੇ ਸਾਰੇ ਦ੍ਰਿਸ਼ ਓਵੇਂ ਫਿਰ ਪਲਾਂਚ ਘੁੰਮਣ ਲੱਗ ਜਾਂਦੇ ਆਪਣੇ ਦੋਵਾਂ ਪੁੱਤਰਾਂ ਦੀ ਸੰਭਾਲ ਮੰਗਲ ਦੇ ਸਾਥ ਤੇ ਘਰ ਦੇ ਕਮਾਕਾਰਾਂ ਦੇ ਰਜੇਵੇਂ ਚ ਵੀ ਕਈ ਵਾਰੀ ਇਕੱਲੇ ਹੁੰਦਿਆਂ ਇਹ ਰੇਸ ਤੇ ਫੱਟ ਮੇਰੇ ਸਾਹਮਣੇ ਆ ਕਮਜ਼ੋਰ ਕਰਦੇ ਰਹਿੰਦੇ ਸਨ ਅੰਦਰੋਂ ਅਚਵੀ ਜਈ ਉੱਠਦੀ ਉਸ ਭਲੇ ਪੁਰਸ਼ ਦਾ ਚਿਹਰਾ ਮੇਰੀਆਂ ਅੱਖਾਂ ਅਗਿਆ ਘੁੰਮਣ ਲੱਗਦਾ ਕਦੇ ਮਨ ਕਰਦਾ ਕਿ ਕਿਸੇ ਕੋਲ ਸਾਰਾ ਕੁਝ ਬੀਤਿਆ ਦੱਸ ਪਾਲਾਕਾਰ ਲਵਾ ਕਾਲ ਜੀ ਨੂੰ ਪਰ ਫਿਰ ਦੂਜੇ ਹੀ ਪਲ ਵਸੇ ਵਸਾਏ ਘਰ ਪਰਿਵਾਰ ਦੇ ਉਜੜਨ ਦੀ ਸੰਸਾ ਮਾਨਸ ਘਰ ਕਰ ਜਾਂਦੀ ਮੇਰੇ ਸੌਰੇ ਜਵਾਲਾ ਸਿੰਘ ਨੂੰ ਜਿਹਨੂੰ ਮੈਂ ਵਿਆਹ ਤੋਂ ਬਾਅਦ ਦਾਜ ਜੀ ਕਹਿਣ ਲੱਗ ਪਈ ਸਾਂ ਵੱਲੋਂ ਮਿਲਿਆ ਪਿਆਰ ਪਲਾਂ ਸੀ ਸ਼ੂਮੰਤਰ ਹੋਇਆ ਦਿੱਸਦਾ ਲੱਗਦਾ ਸੀ ਸਾਰੇ ਜਣੇ ਮੇਰੇ ਨਾਲ ਨਫ਼ਰਤ ਕਰਨ ਲੱਗ ਪੈਣਗੇ ਤੇ ਮੈਂ ਅਜੇਹਾ ਸੋਚ ਸਬਰ ਦਾ ਕੁੱਟ ਭਰ ਲੈਂਦੀ ਮੈਂ ਆਪਣੇ ਪੋਤੇ ਜੀਤ ਨਾਲ ਪਰਚੀ ਰਹਿੰਦੀ ਸਾਂ ਉਹ ਮੈਨੂੰ ਰੋਲੇ ਦੀਆਂ ਬਾਤਾਂ ਸੁਣਾਉਣ ਲਈ ਕਹਿੰਦੇ ਰਹਿੰਦੇ ਇੰਨਾ ਵਿਚਾਰੇ ਬਾਲਾ ਨੂੰ ਕੀ ਪਤਾ ਸੀ ਰੋਲੇ ਬਾਰੇ ਪਰ ਜਦੋਂ ਦੀ ਟੀਵੀ ਤੇ ਇਹ ਖਬਰ ਸੁਣੀ ਤਾਂ ਮੇਰੇ ਅੰਦਰ ਦੱਬਿਆ ਪਿਛਲਾ ਕਿੰਨਾ ਕੁਝ ਫੇਰ ਉਛਰਨ ਲੱਗ ਪਿਆ ਮੇਰਾ ਮਨ ਕਰਦਾ ਕਿ ਮੇਰੇ ਖੰਬ ਹੋਣ ਤੇ ਮੈਂ ਉੱਡ ਕੇ ਨਨਕਾਣੀ ਪਹੁੰਚ ਜਾਵਾਂ ਕਿ ਉਹਨਾਂ ਘਾਵਾਂ ਨੂੰ ਜਾ ਦੇਖਾਂ ਜਿੱਥੇ ਸਾਡਾ ਸਾਰਾ ਪਰਿਵਾਰ ਅਕਸਰ ਇਕੱਠੇ ਆਇਆ ਕਰਦਾ ਸੀ ਕਦੇ ਟੀਵੀ ਤੇ ਬੱਚੇ ਕੋਈ ਫਿਲਮ ਵਗੈਰਾ ਦੇਖ ਲੈਂਦੇ ਤਾਂ ਮੈਨੂੰ ਕਹਿਣ ਲੱਗਦੇ ਬੇਬੇ ਸੱਚੀ ਇਹਨਾਂ ਦਰਦਮਈ ਵਾਪਰੇਆ ਸੀ ਮੈਂ ਹਾਂ ਆ ਕੇ ਹੀ ਸਾਲ ਜਾਂਦੀ ਮੁਸਲਮਾਨ ਚ ਕੁਝ ਉੱਬਲਦਾ ਨਹੀਂ ਪੁੱਤ ਇਸ ਤੋਂ ਵੀ ਬੜਾ ਦੁੱਖਦਾਈ ਮਾੜਾ ਵਾਪਰਿਆ ਮੈਨੂੰ ਅੱਜ ਵੀ ਯਾਦ ਹੈ ਦਾਦ ਜੀ ਉਸ ਦਿਨ ਸ਼ੇਖਪੁਰੇ ਗਏ ਹੋਏ ਸਨ ਜੀਤੋ ਭੂਆ ਦੇ ਵਿਆਹ ਦੇ ਸਮਾਨ ਦੀ ਖਰੀਦਦਾਰੀ ਕਰਨ ਜਦੋਂ ਬਾਅਦ ਚ ਅੱਗ ਭੜਕ ਗਈ ਮੁਸਲਮਾਨ ਤੇ ਹਿੰਦੂ ਸਿੱਖ ਇੱਕ ਦੂਜੇ ਦੇ ਦੁਸ਼ਮਣ ਬਣ ਗਏ ਵੇਖਦੇ ਆਂ ਵੇਖਦੇ ਆਂ ਇਹ ਅੱਗ ਸਾਡੇ ਪਿੰਡ ਕਰਮਪੁਰੇ ਚ ਵੀ ਤੇਜ਼ੀ ਨਾਲ ਬਲਤਰੀ ਸੀ ਸਾਡੇ ਨਾਲ ਦੇ ਮਹੱਲੇ 'ਚ ਰਹਿੰਦੇ ਅਹਿਮਦ ਜਿਹਨੂੰ ਅਸੀਂ ਚਾਚਾ ਜਾਨਾ ਆਖਿਆ ਕਰਦੇ ਸੀ ਨੇ ਆਪਣੇ ਨਾਲ ਹੋਰ ਮੁਸਲਿਮ ਬੰਦਿਆਂ ਨੂੰ ਰਲਾਲਿਆ। ਉਹ ਸਾਰੇ ਸਾਡੀ ਹਿਫਾਜ਼ਤ ਲਈ ਡੱਟ ਗਏ। ਬੀਜੀ ਨੂੰ ਕਹਿਣ ਲੱਗੇ, "ਫਰਜ਼ਾਈ ਡਰੋ ਨਾ ਤੁਸੀਂ। ਇੱਧਰ ਕਿਸੇ ਦੀ ਹਿੰਮਤ ਨਹੀਂ ਜੀ ਆਉਣ ਦੀ। ਤੁਸੀਂ ਚਿੰਤਾ ਨਾ ਕਰੋ।" ਉਹ ਬੀਜੀ ਨੂੰ ਤਸੱਲੀयां ਦੇ ਰਿਹਾ ਸੀ ਪਰ ਨਹੀਂ, ਹਿੰਸਕ ਤੂਫਾਨ ਨੇ ਉਹਨਾਂ ਦੀ ਇੱਕ ਨਾ ਚੱਲਣ ਦਿੱਤੀ ਸੀ। ਤੇ ਪਤਾ ਲੱਗਾ ਸੀ ਇਹ ਧਾਰੀਵਾਲ ਪਿੰਡ ਦੀ ਹੱਦ ਤੇ ਉਹਨੇ ਸ਼ਰਾਰਤੀਆਂ ਨੂੰ ਆਉਂਦਿਆਂ ਰੋਕਣ ਲਈ ਜੋ ਜੱਥਾ ਬਣਾਇਆ ਸੀ ਉਹ ਅਹਿਮਦ ਦਾ ਹੀ ਵੱਡਾ ਵੈਰੀ ਬਣ ਗਿਆ ਅਕੇ ਤੂੰ ਸਿੱਖਾਂ ਨੂੰ ਆਪਣੇ ਘਰ ਸ਼ਰਨ ਦੇ ਕੇ ਆਪਣੇ ਫਿਰਕੇ ਨਾਲ ਹੀ ਗੱਦਾਰੀ ਕਰਦਾ ਹੀਂ ਅਫਵਾਹਾਂ ਦਾ ਪੂਰਾ ਜੋਰ ਸੀ ਕਿਦਰੇ ਕੋਈ ਆ ਕੇ ਦੱਸਦਾ ਕਿ ਕਾਮੋਂ ਕੀ ਮੰਡੀ 'ਚ ਕਈ ਸਿੱਖਾਂ ਤੇ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਕੋਈ ਕਹਿੰਦਾ ਫਲਾਨੀ ਥਾਂ ਦਾ ਸਿੱਖਾਂ ਨੂੰ ਮਾਰ ਦਿੱਤਾ ਤੇ ਕੋਈ ਕਹਿੰਦਾ ਫਲਾਨੇ ਕੂਚੇ ਪੰਜ ਖਿੰਦੂਆਂ ਨੂੰ ਮਾਰ ਦਿੱਤਾ ਤੇ ਕੋਈ ਕਹਿੰਦਾ ਸਿੱਖਾਂ ਨੇ ਮੁਹੱਲਾ ਗੋਬਿੰਦਪੁਰਾ ਚ 7 ਮੁਸਲਮਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਰਹੇ ਸਨ ਲਹੂ ਜਿਆਦਾ ਗਰਮਾ ਗਿਆ ਲੱਗਦਾ ਸੀ ਕਿਤੇ ਕੋਈ ਭਾਈਚਾਰਕ ਸਾਂਝ ਦੀ ਸੀ ਨਹੀਂ ਆ ਰਹੀ ਸੀ ਪਰ ਅਜੇ ਹੀ ਮਾਹੌਲ ਚ ਐਮਲ ਚਾਚੀ ਦੀ ਬਾਟੀ ਹਮੀਰਾ ਦੇ ਬੋਲ ਰੂਹ ਨੂੰ ਸਕੂਨ ਦੇਣ ਵਾਲੇ ਨਿਕਲੇ ਸਨ ਭੈਣਾ ਤੂੰ ਕਿਉਂ ਘਬਰਾਉਂਦੀ ਏ ਅਸੀਂ ਸਾਰੇ ਤੇਰੇ ਨਾਲ ਆ ਸ਼ਾਮ ਬੀਤ ਗਈ ਚਾਚਾ ਰੂਪ ਤੇ ਹਜੂਰਾ ਬਾਹਰ ਨਿਕਲ ਗਏ ਸਨ ਦਾਰਜੀ ਦਾ ਪਤਾ ਲਾਉਣ ਲਈ ਪਰ ਅਗਲੀ ਰਾਤ ਮੁੜਿਆ ਕੇਵਲ ਹਜੂਰਾ ਚਾਚਾ ਹੀ ਸੀ ਉਹਦੇ ਲੀੜੇ ਰਾਤ ਨਾਲ ਭਿੱਜੇ ਹੋਏ ਸਨ ਉਹ ਘਰ ਚ ਵੜਦੇ ਹੀ ਬੀਜੀ ਨੂੰ ਕਹਿਣ ਲੱਗਾ ਬੜੀ ਮੁਸ਼ਕਿਲ ਨਾਲ ਜਾਨ ਬਚਾ ਕੇ ਆਇਆ ਪਰ ਜਾਈ ਰੂਪ ਨੂੰ ਲਾਹੌਰ ਕੋਲ ਦੰਗੀਆਂ ਨੇ ਕਿਰਪਾਨਾਂ ਨਾਲ ਵੱਢ ਦਿੱਤਾ ਮੇਰੇ ਪਿੱਛੇ ਵੀ ਪਏ ਸੀ ਮੈਂ ਲੋਕ ਕੇ ਆਪਣੀ ਜਾਨ ਬਚਾਈ ਮਸਾਂ ਤੂੰ ਦੀਪਾ ਭਾਬੀ ਨੂੰ ਅਜੇ ਕੁਝ ਨਾ ਦੱਸੀ ਮੈਂ ਵੇਨਾ ਜਾ ਕੇ ਕੀ ਮੋਲ ਹੈ ਅਗਲੀ ਸ਼ਾਮ ਕਿਸੇ ਨੇ ਆਕੇ ਦੱਸਿਆ ਕਿ ਪਿੰਡ ਖਿਲਚਿਆ ਵਿਕੇ ਹਿੰਦੂਆ ਨੇ ਇਕੱਠੇ ਹੋ ਕੇ ਕਾਫਲੇ ਚ ਅੰਮ੍ਰਿਤਸਰ ਵੱਲ ਜਾਣ ਦਾ ਫੈਸਲਾ ਕੀਤਾ ਹੈ। ਇਧਰ ਹਾਲਾਤ ਠੀਕ ਨਹੀਂ ਹੈ। ਤੁਸੀਂ ਵੀ ਆਪਣਾ ਜ਼ਰੂਰੀ ਸਮਾਨ ਬੰਨ੍ਹ ਲਓ। ਮੈਂ ਆਉਣਾ ਹਨੇਰੇ ਪਈ। ਸਰਦਾਰਾਂ ਦੇ ਮਹੱਲੇ ਚ ਕੁਝ ਘਰਾਂ ਦੇ ਹਿੰਦੂਆ ਸਿੱਖਾਂ ਨੂੰ ਮਾਤਰਬਾ ਨਾਲ ਲੈ ਕੇ ਅੰਮ੍ਰਿਤਸਰ ਵੱਲ ਰਵਾਨਾ ਹੋਣਾ ਸੀ। ਦੀਪਾ ਚਾਚੀ ਦਾ ਦੁਪਹਿਰ ਤੋਂ ਪਤਾ ਨਹੀਂ ਸੀ ਚੱਲ ਰਿਹਾ। ਘਰ-ਬਾਰ ਸਾਰੇ ਖਾਲੀ ਹੋ ਰਏ ਸਨ। ਅਸੀਂ ਵੀ ਚੱਲਣ ਦੀ ਤਿਆਰੀ ਕਰਨ ਲੱਗੇ ਮੈਂ ਅੰਦਰਲੇ ਪਸਾਰ ਵਾਲੇ ਕਮਰੇ 'ਚ ਨਿੱਕੇ ਟਰੰਕੀ ਲੈਣ ਗਈ ਤਾਂ ਉੱਥੇ ਦੀਪਾ ਚਾਚੀ ਤੜਫ ਰਹੀ ਸੀ ਮੈਂ ਹੱਥ ਨਾਲ ਉਹਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਹੋਂਦੇ ਸਾਲ ਜਿਵੇਂ ਮੁੱਕ ਚੁੱਕੇ ਸਨ ਇਸ ਤੋਂ ਪਹਿਲਾਂ ਕਿ ਮੇਰਾ ਬਾਲ ਮਨ ਜ਼ਿਆਦਾ ਸੋਚਦਾ ਖਜੂਰਾ ਚਾਚਾ ਮੇਰੀ ਬਾਹ ਫੜ ਕੇ ਬਾਹਰ ਵੱਲ ਲੈ ਗਿਆ ਨਹੀਂ ਕੁੜੀਏ ਤੂੰ ਇੱਥੇ ਕੀ ਕਰਨ ਢਈ ਹੈ ਅੱਗ ਸਾਡੇ ਮੁਹੱਲੇ ਤੱਕ ਆ ਗਈ ਸੀ ਬੀਜੀ ਨੇ ਸਾਰਾ ਜ਼ਰੂਰੀ ਸਮਾਨ ਚੁੱਕ ਲਿਆ ਸੋਨਾ ਜੀਵਰਾਤ ਵਗੈਰਾ ਆਪਣੇ ਨੇਫੇ 'ਚ ਗੁੱਥਲੀ ਬਣਾ ਤੁੰ ਲਈ ਸਾਰੇ ਜਨੇ ਬਾਰ ਕਾਫਲੇ 'ਚ ਜਾਣ ਲੱਗੇ ਸਾਂ ਬਾਹਰ ਵਿੜੇ 'ਚ ਲੋਕਾਂ ਦਾ ਹਜੂਮ ਖੜਾ ਸੀ ਔਰਤਾਂ ਬੱਚੇ ਬੁੱਢੇ ਤੇ ਜਵਾਨ ਕਿਸੇ ਦੇ ਹੱਥ ਸੋਟੀਆਂ ਸਨ ਕਿਸੇ ਦੇ ਹੱਥ ਕਿਰਪਾਨਾਂ ਤੇ ਭਾਲੇ ਵਗੈਰਾ ਪੋਥਨ ਦਲ ਰਵਾਨਾ ਹੋ ਗਿਆ ਮੂਰੇ ਜਵਾਨ ਬੰਦੇ ਸਨ ਤੇ ਵਿਚਾਲੇ ਔਰਤਾਂ ਤੇ ਕੁੜੀਆਂ ਤੇ ਬੱਚੇ ਇਸ ਤੋਂ ਪਿੱਛੇ ਬਜ਼ੁਰਗ ਤੇ ਬਿਲਕੁਲ ਮਗਰੇ ਫਿਰ ਜਵਾਨ ਬੰਦੇ ਤੁਰਦੇ ਜਾ ਰਹੇ ਸਨ ਜ਼ਰੂਰਤ ਦਾ ਮਾੜਾ ਮੋਟਾ ਸਮਾਨ ਤਕਰੀਬਨ ਸਾਰਿਆਂ ਦੇ ਕੋਲ ਹੀ ਸੀ ਅਜੇ ਕੋ ਚਿਰ ਦਾ ਹੀ ਪੈਂਡਾ ਤੈਅ ਕੀਤਾ ਸੀ ਕਿ ਅਚਾਨਕ ਯਾ ਅੱਲਾ ਯਾ ਅੱਲਾ ਦੀਆਂ ਆਵਾਜ਼ਾਂ ਨੇੜੇ ਆਉਣ ਲੱਗੀਆਂ ਅੱਧੇ ਘੰਟੇ 'ਚ ਹੀ ਹਜੂਮ ਆਇਆ ਤੇ ਕਿੰਨੀਆਂ ਲਾਸ਼ਾਂ ਧਰਤੀ ਤੇ ਵਿਛਾ ਕੇ ਅੱਗੇ ਲੰਘ ਗਿਆ ਜੋ ਬਚੇ ਜਿੱਦਾਂ ਰਸਤਾ ਮਿਲਿਆ ਉੱਧਰ ਨੂੰ ਭੱਜ ਤੁਰੇ ਸਾਨੂੰ ਬੀਜੀ ਤੇ ਭੂਆ ਹੁਰਾਂ ਫੜਿਆ ਹੋਇਆ ਸੀ ਭੂਆ ਜੀਤੋ ਤੇ ਜੱਸੋ ਦੇ ਨਾਲ ਮੇਰੀ ਵੱਡੀ ਭੈਣ ਰੱਜੋ ਵੀ ਗਾਇਬ ਸੀ ਕਿੰਨਾ ਜ਼ੇਰ ਲੱਭਿਆ ਉਹਨਾਂ ਦੀ ਰਾਹ ਉਡੀਕਦੇ ਰਹੀ। ਰੋਂਦਾ ਵਿਲਕਦਾ 15 ਕੁ ਜਣਿਆਂ ਦਾ ਸਾਡਾ ਜੱਤਾ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਅਗਲੇ ਪੰਦ ਲਈ ਰਵਾਨਾ ਹੋ ਗਿਆ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦੀਆਂ ਆਵਾਜ਼ਾਂ ਨੇ ਮੈਨੂੰ ਸੋਚਾਂ ਚੋਂ ਬਾਹਰ ਕੱਢ ਦਿੱਤਾ। ਮੇਰੇ ਕੋਲ ਦੀ ਤਿੰਨ ਚਾਰ ਬੁੱਢੀਆਂ ਸਿਰਾਂ ਤੇ ਪੀਲੇ ਪਟਕੇ ਬੰਨੀ ਹੱਥ ਜੋੜਦੀਆਂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕਰਦੀਆਂ ਲੰਘ ਗਈਆਂ ਹਨ। ਦੂਰ ਤੱਕ ਨਜ਼ਰ ਘਮਾਉਂਦੀਆਂ ਜੀਤ ਹੁਰਾਂ ਚ ਕੋਈ ਦਿਖਾਈ ਨਹੀਂ ਦੇ ਰਿਹਾ ਖਬਰੇ ਕਿੱਧਰ ਤੁਰ ਗਏ ਨੇ ਗੁਰਦੁਆਰੇ ਦੇ ਸਪੀਕਰ 'ਤੇ ਕਿਸੇ ਭਾਈ ਦੀ ਆਵਾਜ਼ ਕੰਨਾਂ 'ਚ ਆਉਣ ਲੱਗ ਪਈ ਹੈ ਭਾਈ ਗੁਰੂ ਨਾਨਕ ਦੀ ਪਿਆਰੀ ਸੰਗਤ ਤੁਸੀਂ ਵਡਭਾਗ ਹੋ ਜੋ ਇਸ ਧਾਰ ਦੇ ਦਰਸ਼ਨ ਕਰਨ ਦਾ ਭਾਗ ਪ੍ਰਾਪਤ ਕਰ ਰਹੇ ਹੋ ਇਸ ਸਥਾਨ ਦੇ ਵਿਛੜਣ ਸਮੇਂ ਤੋਂ ਲੈ ਕੇ ਅੱਜ ਤੱਕ ਕਰੋੜਾਂ ਅਰਦਾਸਾਂ ਹੋਈਆਂ ਜਿਨ੍ਹਾਂ ਦੇ ਸਦਕੇ ਅਸੀਂ ਇਸ ਵਿਛੜੇ ਗੁਰੂ ਧਾਮ ਦੇ ਦਰਸ਼ਨ ਕਰਨ 'ਚ ਸਫਲ ਹੋ ਰਹੇ ਹਾਂ ਜਾਉਂਦੇ ਰਹਿਣ ਦੋਵਾਂ ਮੁਲਕਾਂ ਦੇ ਵਾਸੀ ਤੇ ਸਰਕਾਰਾਂ ਜਿਨ੍ਹਾਂ ਇਸ ਪਵਿੱਤਰ ਸਥਾਨ ਦੇ ਦਰ ਖੋਲਣ ਚ ਆਪਣੀ ਭੂਮਿਕਾ ਨਿਭਾਈ ਉਹ ਲਗਾਤਾਰ ਬੋਲੀ ਜਾ ਰਿਹਾ ਹੈ ਪਰ ਮੈਂ ਫਿਰ ਆਪਣੇ ਬਚਪਨ 'ਚ ਭਰਤ ਦੀ ਜਾ ਰਹੀ ਸੀ ਉਸ ਦਿਨ ਵੀ ਮੈਂ ਤੇ ਮੇਰ ਹਜੂਰੇ ਚਾਚੇ ਨਾਲ ਬੱਚ ਦੇ ਬਚਾਉਂਦੇ ਨਨਕਾਣੇ ਵੱਲੋਂ ਤੁਰੇ ਆਏ ਸੀ ਹਰ ਪਾਸੇ ਲਾਸ਼ਾਂ ਦੇ ਢੇਰ ਤੇ ਡੁੱਲੇ ਹੋਣ ਦੇ ਛੱਪੜ ਹੀ ਦਿਖਾਈ ਦੇ ਰਹੇ ਸਨ ਅੰਮ੍ਰਿਤਸਰ ਕੈਂਪ ਚ ਆਉਣ ਤੋਂ ਪਹਿਲੀਆਂ 3 ਰਾਤਾਂ ਨੂੰ ਮੈਂ ਅੱਜ ਤੱਕ ਨਹੀਂ ਭੁੱਲ ਸਕੀ। ਪਹਿਲੀ ਰਾਤ ਚ ਦੰਗੀਆਂ ਵਾਲੋ ਕੀਤੇ ਹਮਲੇ ਚ ਸਾਡੇ ਕਈ ਜਣੇ ਵਿਛੜ ਗਏ। ਜਾਂ ਕਹਿ ਲਓ ਮਰ ਮੁੱਕ ਗਏ। ਦੂਜੇ ਦਿਨ ਮੈਂ ਮੇਹਰ ਤੇ ਚਾਚਾ ਹਜੂਰਾ ਹੀ ਬਾਕੀ ਬਚੇ ਸਾਂ। ਦੂਜੇ ਦਿਨ ਸੁਬਕਤ ਹੀ ਅਸੀਂ ਕਿਵੇਂ ਧੁੱਪ ਕੇ ਬੈਠੇ ਸਾਂ ਗੰਨੇ ਦੇ ਖੇਤ ਚ। ਕੋਈ ਮੁਸਲਮਾਨ ਪਰਿਵਾਰ ਕਸੀ ਕੋਲੋਂ ਦੀ ਵੱਟੋ ਵੱਟ ਤੁਰਿਆ ਜਾ ਰਿਹਾ ਸੀ। ਚਾਚੇ ਹਜੂਰੇ ਤੇ ਇੱਕ ਹੋਰ ਜਨੇ ਨੇ ਮੁਸਲਮਾਨ ਦੀ ਕੰਨ ਪਿੱਛੋਂ ਸਿਰ ਤੇ ਡਾਂਗ ਦਾ ਵਾਰ ਕਰਕੇ ਡੇਗ ਦਿੱਤਾ ਤੇ ਬਾਅਦ ਚ ਠੁੱਡੇ ਮਾਰ ਮਾਰ ਕੇ ਮੁਕਾ ਦਿੱਤਾ ਉਹਦੀ ਘਰ ਵਾਲੀ ਕੋਲ ਖੜੀ ਕਰ ਲਾਉਂਦੀ ਰਹੀ ਫਿਰ ਕਿੰਨਾ ਚਿਰ ਉਹਦੀ ਦੂਜੇ ਪਾਸੇ ਵਾਲੇ ਗੰਨੇ ਦੇ ਖੇਤ ਚ ਕਰ ਲਾਉਂਦੀ ਆਵਾਜ਼ ਆਉਂਦੀ ਰਹੀ ਇਹ ਆਵਾਜ਼ ਉਹਦੋਂ ਸ਼ਾਂਤ ਹੋਈ ਜਦੋਂ ਚਾਚਾ ਹਜੂਰਾ ਆਪਣੀ ਧੋਤੀ ਦਾ ਲੜ ਬੰਨ੍ਹਦਾ ਖੇਤ ਚੋਂ ਬਾਹਰ ਨਿਕਲਿਆ ਸੀ ਇਸ ਤੋਂ ਬਾਅਦ ਮੈਨੂੰ ਤੇ ਮੇਰ ਨੂੰ ਚਾਚੇ ਤੋਂ ਡਰ ਜਿਆ ਲੱਗਣ ਲੱਗ ਪਿਆ ਅਗਲੀਆਂ ਦੋ ਰਾਤਾਂ ਚਾਚਾ ਜੂਰੇ ਮੈਨੂੰ ਕਈ ਵਾਰ ਆਪਣੀ ਧੋਤੀ ਦਾ ਲੜ ਬੰਨਦਾ ਦਿਸਿਆ ਸੀ। ਨਨਕਾਨਾ ਸਾਇਤ ਉਹ ਅੱਧਾ ਕੋ ਮੀਲ ਪਛਾਹ ਛੇਪਦੇਵਾਲ ਦੇ ਖੇਤਾਂ 'ਚ ਕਾਫੀ ਲੋਕ ਐਦਰ ਉਦਰ ਧੁੱਪ ਕੇ ਬੈਠੇ ਸਨ। ਥਕਾਵਟ ਕਾਰਨ ਮੈਂ ਗਹਿਰੀ ਨੀਂਦ 'ਚ ਸਾਂ। ਜਦੋਂ ਚਾਚੇ ਹਜੂਰੇ ਦਾ ਹੱਥ ਮੇਰੀ ਸਲਵਾਰ ਦੇ ਨਾਲੇ ਤੱਕ ਪਹੁੰਚ ਗਿਆ। ਮੈਨੂੰ ਮਹਿਸੂਸ ਹੋਇਆ। ਅਚਾਨਕ ਤਰਬਕ ਕੇ ਉੱਠੀ ਸਾਂ। ਇਸ ਤੋਂ ਪਹਿਲਾਂ ਕਿ ਮੈਂ ਚੀਕਦੀ, ਉਹਨੇ ਮੇਰਾ ਮੂੰਹ ਆਪਣੇ ਭਾਰੀ ਹੱਥਾਂ ਨਾਲ ਘੋਟ ਲਿਆ। ਜੇ ਬੋਲੀ ਤਾਂ ਤੈਨੂੰ ਵੀ ਤੇਰੀ ਦੀਪਾ ਚਾਚੀ ਤੇ ਰੂਪਾਂਗ ਮਾਰ ਮੁਕਾ ਦੇਣਾ ਇੱਥੇ ਸਮਝੀ ਉਹ ਹੈਵਾਨ ਹੋਇਆ ਮੇਰੇ ਨਾਲ ਹੈਵਾਨੀਅਤ ਦਾ ਖੇੜ ਖੇੜਦਾ ਰਿਆ ਤੀਜੀ ਰਾਤ ਮੇਰੀਆਂ ਸਿਸਕੀਆਂ ਪਤਾ ਨਹੀਂ ਕਿਵੇਂ ਕੋਲੋਂ ਲੰਘਦੇ ਕਿਸੇ ਸੱਜਣ ਦੇ ਕੰਨਿ ਪੈ ਗਈਆਂ ਜਦੋਂ ਖੇਚ ਵੜਿਆ ਤਾਂ ਚਾਚਾ ਟੁੱਟ ਕੇ ਪੈ ਗਿਆ ਉਸਤੇ ਮੈਂ ਤਾਂ ਨੀਂਬੇ ਹੋਸ਼ੀ ਚ ਸੀ ਸਾਂ ਦੋਵੇਂ ਇੱਕ ਦੂਜੇ ਨਾਲ ਗੁੱਥਮ ਗੁੱਥਾ ਹੋ ਰਹੀ ਸਨ ਫਿਰ ਕਿਰਪਾਨ ਦੇ ਇੱਕ ਵਾਰ ਨਾਲ ਚਾਚਾ ਹਜ਼ੂਰਾ ਧਰਤੀ ਤੇ ਡਿੱਗ ਪਿਆ ਇਸ ਤੋਂ ਪਹਿਲਾਂ ਕਿ ਉਹ ਸੱਜਰ ਮੇਰਾ ਹੱਥ ਫੜਨ ਲੱਗਦਾ ਮੈਨੂੰ ਬਾਹਰ ਲੈ ਜਾਣ ਲਈ ਹਜ਼ੂਰੇ ਨੇ ਆਪਣੇ ਨੇਫੇ ਚੋਂ ਛੁਰਾ ਕੱਢ ਉਹਦੇ ਢਿੱਡ 'ਚ ਖੋਬੋ ਦਿੱਤਾ ਉਹ ਵੀ ਡਿੱਗ ਪਿਆ ਉਸ ਦਿਨ ਦੋਵੇਂ ਤੜਫਦੇ ਰਹੇ ਹਜ਼ੂਰੇ ਦੀਆਂ ਅੱਖਾਂ ਖੁੱਲੀਆਂ ਸਨ ਪਰ ਜਿਸਮ 'ਚ ਕੋਈ ਹਰਕਤ ਨਹੀਂ ਸੀ ਮੈਂ ਖੁਦ ਨੂੰ ਸੰਭਾਲ ਉਸ ਮੁਸਲਿਮ ਕੋਲ ਹੋ ਕੇ ਦੇਖਿਆ ਉਹ ਤੜਫ ਰਿਹਾ ਸੀ ਮੈਂ ਜੀ ਕੇ ਰੂਲਾ ਪਾਉਣ ਦੀ ਬੜੀ ਕੋਸ਼ਿਸ਼ ਕੀਤੀ ਸੀ ਪਰ ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ ਮੇਰੇ ਜ਼ੁਬਾਨ ਚੋਂ ਉਦੋਂ ਕੋਈ ਆਵਾਜ਼ ਹੀ ਨਾ ਨਿਕਲੀ ਤੜਫਦਿਆਂ ਹੀ ਉਹਦਾ ਹੱਥ ਮੇਰੇ ਵੱਲ ਵਧਿਆ ਮੈਂ ਕੋਲ ਹੋਈ ਤਾਂ ਉਹਨੇ ਆਪਣਾ ਹੱਥ ਮੇਰੇ ਸਿਰ ਤੇ ਰੱਖ ਦਿੱਤਾ ਮੈਂ ਦੇਖਿਆ ਉਹ ਬਿਲਕੁਲ ਸ਼ਾਂਤ ਹੋ ਗਿਆ ਸੀ ਅਗਲੀ ਸਵੇਰ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕਰਦਾ ਇੱਕ ਟੋਲਾ ਕੋਲ ਦੀ ਲੰਗਨ ਲੱਗਾ ਤਾਂ ਮੈਨੂੰ ਲਹੂ ਨਾਲ ਲਿਬੜੇ ਦੇਖ ਮੇਰੇ ਕੋਲ ਰੁਕ ਗਿਆ ਮੇਰੇ ਮੂੰਹੋਂ ਤਾਂ ਕੁਝ ਨਹੀਂ ਨਿਕਲ ਰਿਆ ਸੀ ਉਹਨਾਂ ਦੋ ਲਾਸ਼ਾਂ ਪਈਆਂ ਦੇਖੀਆਂ ਜਥੇ ਦਾ ਮੋਰੀ ਗੁਰਸਿੱਖ ਬੋਲਿਆ ਇਸ ਮੁਸਲੇ ਨੇ ਸਾਡੀ ਧੀ ਦੀ ਪਤ ਲੁੱਟੀ ਹੋ ਇਹ ਸਿੱਖ ਨੇ ਉਹਦਾ ਬਦਲਾ ਲਿਆ ਤੇ ਮਰਦਾ ਮਰਦਾ ਉਹ ਇਹਦੇ ਕਿਰਪਾਨ ਮਾਰ ਗਿਆ ਮੈਂ ਬੋਲ ਕੇ ਦੱਸਣ ਦਾ ਬੜਾ ਯਤਨ ਕੀਤਾ ਹੱਥਾਂ ਦੇ ਇਸ਼ਾਰਿਆਂ ਨਾਲ ਉਹਨਾਂ ਨੂੰ ਸਮਝਾਉਣਾ ਚਾਹਿਆ ਪਰ ਉਹ ਨਹੀਂ ਸਮਝ ਰਹੇ ਸਨ ਉਹਨਾਂ ਭਾਣੇ ਦਾ ਮੈਂ ਸਦਮੇ ਕਾਰਨ ਇੰਜ ਕਰ ਰਹੀ ਸੀ ਧੀਏ ਜੋ ਹੋ ਗਿਆ ਭੁੱਲ ਜਾ ਬਸ ਇਸ ਗੱਲ ਨੂੰ ਇੱਥੇ ਹੀ ਛੱਡ ਜਾ ਆਖ ਇੱਕ ਅਮ੍ਰਿਤਾਰੀ ਟੀਵੀ ਨੇ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਆਖ ਮੇਰੀ ਉਂਗਲ ਫੜ ਆਪਣੇ ਨਾਲ ਤੋਰ ਲਿਆ ਕਿ ਅਸੀਂ ਨਨਕਾਣੇ ਆ ਗਏ ਸਾਂ ਐਤੋਂ ਹੀ ਦਾਤ ਜੀ ਦੇ ਦੋਸ ਜੋ ਮੇਰੇ ਬਾਅਦ ਸੌਰੇ ਬਣ ਗਏ ਸਨ ਮੈਨੂੰ ਤੇ ਮੇਰੇ ਵੀਰ ਮੇਰ ਨੂੰ ਆਪਣੇ ਨਾਲ ਲੈ ਆਏ ਸਨ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦੇ ਜਾਪ ਦੀਆਂ ਆਵਾਜ਼ਾਂ ਸਪੀਕਰ 'ਚ ਆਉਣ ਲੱਗੀਆਂ ਹਨ ਮੈਂ ਬੀਤੇ 'ਚੋਂ ਨਿਕਲ ਐਦ ਦਰ ਦੇਖਿਆ ਹੈ ਇੰਨੇ ਦਿਨਾਂ ਦੀ ਖੂਨੀ ਖੇਡ ਨੇ ਪਤਾ ਨਹੀਂ ਮੇਰੇ ਵਰਗੀਆਂ ਕਿੰਨੀਆਂ ਆਤਮਾਵਾਂ ਦੀ ਇੱਜ਼ਤ ਨੂੰ ਤਾਰ-ਤਾਰ ਕੀਤਾ ਸੀ ਕਿੰਨੀਆਂ ਧੀਆਂ ਪੈਣਾ ਘੁਰਲਾਉਂਦੀਆਂ ਆਪਣੇ ਸਵਾਸ ਤਿਆਗ ਗਈਆਂ ਹੋਣਗੀਆਂ ਕਿੰਨੀਆਂ ਨੇਕ ਰੂਹਾਂ ਵੀ ਅਜੇ ਹੀ ਹਨੇਰੀ ਚ ਰੁੜ ਗਈਆਂ ਤੇ ਕਿੰਨੀਆਂ ਜਨਾਂ ਇਹ ਸਾਰੇ ਮੰਜ਼ਰ ਨੂੰ ਕੌੜਾ ਘੋਟ ਸਮਝ ਕੇ ਆਪਣੇ ਅੰਦਰ ਦਫ਼ਨ ਕਰਦੀਆਂ ਹੋਈਆਂ ਜ਼ਿੰਦਗੀ ਜਿਉ ਲਈ ਮਜਬੂਰ ਸਨ ਮਾਨਚੂ ਉਸ ਭਲੇ ਪੁਰਸ਼ ਦਾ ਚਿਹਰਾ ਆਉਂਦਿਆਂ ਹੀ ਮੈਂ ਇੱਕ ਵਾਰ ਫਿਰ ਗੁਰੂ ਘਰ ਦੀ ਚਿੱਟੀ ਸੰਗ ਮਰਮਰੀ ਇਮਾਰਤ ਵੱਲ ਦੇਖਿਆ ਆਪ ਮੁਹਾਰੇ ਮੇਰੇ ਮੋਹੋਂ ਨਿਕਲਿਆ ਏ ਬਾਬਾ ਨਾਨਕ ਉਸ ਭਲੀ ਰੂਹ ਨੂੰ ਆਪਣੇ ਚਰਨਾਂ 'ਚ ਵਾਸ ਦੇ ਕਹਿੰਦੇ ਪੂਰੀ ਤਰ੍ਹਾਂ ਝੁੱਕ ਕੇ ਨਤਮਸਤਕ ਹੋ ਗਈ ਹਾਂ ਚਲੋ ਬੀਜੀ ਲੰਗਰ ਸ਼ਿਕਨ ਚੱਲੀਏ ਕਿੰਦਰ ਨੇ ਮੇਰੇ ਵੱਲ ਆਪਣਾ ਹੱਥ ਵਧਾਉਂਦਿਆਂ ਕਿਹਾ ਮੈਨੂੰ ਲੱਗਾ ਜਿਵੇਂ ਉਸ ਨੇਕ ਰੂਹ ਨੇ ਮੇਰੇ ਵੱਲ ਹੱਥ ਵਧਾਇਆ ਖੁਦ ਨੂੰ ਹੌਲਾ ਮਹਿਸੂਸ ਕਰਦਿਆਂ ਮੈਂ ਆਪਣਾ ਹੱਥ ਕਿੰਦਰ ਵੱਲ ਵਧਾ ਉੱਟ ਕੇ ਉਹਦੇ ਨਾਲ-ਨਾਲ ਤੁਰ ਪਈ ਆ। ਦੋਸਤੋ ਤੁਸੀਂ ਸੁਣੀ ਕਹਾਣੀ ਚੀਜ਼ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ ਕਹਾਣੀ ਨੂੰ ਲਾਈਕ ਸ਼ੇਅਰ ਜਰੂਰ ਕਰਨਾ ਤੇ ਇਸ ਚੈਨਲ ਬਿਊਟੀਅਰ ਸਟੋਰੀਜ਼ ਪੰਜਾਬੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।